ਸਦਾ ਹੀ ਸਮਰਪਿਤ ਹੈ ਜੀ ਔਰ ਗੁਰੂ ਸਾਹਿਬ ਦੇ ਚਰਨਾ ਕਮਲਾਂ 'ਚ ਹਾਜ਼ਰ ਹੋ ਕੇ ਜਦੋਂ ਦਾਸ ਕੋਲੋਂ ਸਪਸ਼ਟੀਕਰਨ ਵੀ ਮੰਗਿਆ ਗਿਆ ਸੀ ਦਾਸ ਨੇ ਇੱਕੋ ਗੱਲ ਰੱਖੀ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਧਰ ਅਗੇ ਉਹਨਾਂ ਦੇ ਚਰਨ ਕਮਲ ਪਰਸਨ ਵਾਸਤੇ ਆਈਆ ਔਰ ਗੁਰੂ ਸਾਹਿਬ ਅੱਗੇ ਕੋਈ ਦਲੀਲ ਨਹੀਂ ਆ ਅਸੀਂ ਖਿੰਖਿਨ ਭੁੱਲਣ ਹਾਰ ਹਾਂ ਔਰ ਕਲਯੋਕੀਆਂ ਬੁਨੇ ਗਾਰ ਹਾਂ ਨੂਨ ਹਰਾਮੀ ਔਰ ਗੁਰੂ ਸਾਹਿਬ ਬਖਸ਼ਿੰਦ ਨੇ ਔਰ ਦਾਸ ਨੇ ਪਹਿਲੇ ਦਿਨ ਵੀ ਇਹੀ ਗੱਲ ਕਹੀ ਸੀ ਔਰ ਅੱਜ ਵੀ ਤੁਹਾਨੂੰ ਮੈਂ ਇਹੀ ਗੱਲ ਕਹਿਣਾ ਕਿ ਦੁਨਿਆਵੀ ਚਤਰਾਇਆਂ ਸਿਆਣਪਾਂ ਦੁਨਿਆਵੀ ਖੇਤਰ ਲਈ ਤਾਂ ਵਰਤੀਆਂ ਜਾ ਸਕਦੀਆਂ ਨੇ ਜਦੋਂ ਗੁਰੂ ਘਰ ਅੱਗੇ ਗੁਰੂ ਦੇ ਚਰਨਾਂ ਨੂੰ ਹਾਜ਼ਰ-ਨਾਜ਼ਰ ਗੁਰੂ ਸਾਹਿਬ ਨੂੰ ਸਮਝ ਕੇ ਜਦੋਂ ਸੀਸ ਨਵਾਈਦਾ ਤੇ ਫਿਰ ਆਪਣੇ ਚੋਂ ਸਿਆਣਪਾਂ ਚੁਸਤ ਚਲਾਕੀਆਂ ਸਾਰੀਆਂ ਹੀ ਛੱਡ ਕੇ ਗੁਰੂ ਸਾਹਿਬ ਨੂੰ ਉਹਨਾਂ ਦੇ ਚਰਨਾਂ ਕਮਲਾਂ ਨੂੰ ਦਾ ਧਿਆਨ ਕਰਕੇ ਗੁਰੂ ਨੂੰ ਇਹੀ ਬੇਨਤੀ ਅਰਦਾਸ ਬੇਨਤੀ ਕਰੀਦੀ ਕਿ ਸੱਚੇ ਪਾਤਸ਼ਾਹ ਖਿੰਖਿਨ ਭੁੱਲਣ ਹਾਰ ਹਾਂ ਆਪ ਜੀ ਦੇ ਘਰ ਦੇ ਗੋਲੇ ਆਪ ਜੀ ਬਖਸ਼ਿੰਦੋ ਔਰ ਗੁਰੂ ਸਾਹਿਬ ਕਿਰਪਾ ਕਰਨ ਤਰਸ ਕਰਨ ਕਿ ਦਾਸ ਵਰਗੇ ਨਮਾਣੇ ਨਾ ਚੀਜ਼ ਇਨਸਾਨ ਨੂੰ ਸਮਤ ਤੇ ਸਮਰੱਥਾ ਬਖਸ਼ਿਸ਼ ਕਰਨ ਔਰ ਦਾਸ ਅੱਜ ਵੀ ਜਦ ਹਾਜ਼ਰ ਹੋਇਆ ਗੁਰੂ ਸਾਹਿਬ ਨੇ ਜਿੱਥੇ ਦਾਸ ਤੇ ਤਰਸ ਕੀਤਾ ਉੱਥੇ ਬਲ ਵੀ ਬਖਸ਼ਿਆ ਕਿ ਸੇਵਾ ਕਰਨ ਦਾ ਬਲ ਬਖਸ਼ਿਆ ਔਰ ਸੇਵਾ ਕਰਦੇ ਆਂ ਨਿਤਨੇਮ ਕਰਦੇ ਆਂ ਦਾਸ ਤੋਂ ਨੇਕਾ ਢਿੱਲਾ ਪੁੱਲਾ ਹੋ ਜਾਂਦੀਆਂ ਨੇ ਗੁਰੂ ਸਾਹਿਬ ਬਖਸ਼ਣ ਹਾਰ ਨੇ ਬਖਸ਼ਿਸ਼ ਕਰਨ ਸਮਤ ਬਖਸ਼ਿਸ਼ ਕਰਨ ਗਾਂ ਸ਼ੁੱਧ ਸੇਵਾ ਸ਼ੁੱਧ ਬਾਣੀ ਪੜਨ ਦਾ ਬਲ ਬਖਸ਼ਿਸ਼ ਕਰਦਾ ਅਕਾਲੀ ਸੁਧਾਰ ਲਹਿਰ ਨੇ ਆਪਣੀ ਜਿਹੜੀ ਸੰਸਥਾ ਸਿੱਜੀ ਜਾਂ ਉਹਨਾਂ ਨੇ ਜਿਹੜੀ ਲਹਿਰ ਬਣਾਈ ਸੀਗੀ ਉਸ ਨੂੰ ਪੰਨ ਕਰ ਦਿੱਤਾ ਹੈ ਤਾਂ ਹੁਣ ਉਹ 71 ਹੋਣਾ ਚਾਹੁੰਦੇ ਨੇ ਅੱਜ ਵੀ ਜਸਤਾਰ ਸਾਹਿਬ ਨੂੰ ਮਿਲ ਕੇ ਆਏ ਨੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰੀ ਅਕਾਲੀ ਦਲ ਸਾਰਾ ਇਕਜੁੱਟ ਹੋਏਗਾ ਇੱਕ ਮੰਚ ਤੇ ਦੇਖੋ ਸ਼ਰੋਮੀ ਅਕਾਲੀ ਦਲ ਨੂੰ ਜ਼ਰੂਰ ਇਕੱਠਾ ਹੋਣਾ ਚਾਹੀਦਾ ਜੀ ਔਰ ਜੇ ਪੰਜਾਬ ਦੀ ਰੀਜਨਲ ਆਵਾਜ਼ ਖੇਤਰੀ ਪਾਰਟੀ ਦੀ ਖੇਤਰੀ ਪਾਰਟੀ ਦੇ ਖੇਤਰੀ ਇਲਾਕੇ ਦੀ ਆਵਾਜ਼ بلند ਕਰਨੀ ਹੈ ਪੰਜਾਬ ਦੀ ਆਵਾਜ਼ بلند ਕਰਨੀ ਹੈ ਤੇ ਜਰੂਰ ਇਕੱਠੇ ਹੋਣਾ ਪੈਣਾ ਪੰਜਾਬ ਦੀਆਂ ਆਪਦੀਆਂ ਮੁਸ਼ਕਿਲਾਂ ਨੇ ਚਾਹੇ ਉਹ ਪਾਣੀ ਦੀਆਂ ਨੇ ਚਾਹੇ ਉਹ ਵਾਗੇ ਬਾਰਡਰ ਤੋਂ ਇੱਕ ਸਟ੍ਰੇਟ ਦੀ ਇمپੋਰਟ ਐਕਸਪੋਰਟ ਦੀ ਹੈ ਚਾਹੇ ਉਹ ਖੇਤੀ ਨਾਲ ਸੰਬੰਧਿਤ ਨੇ ਚਾਹੇ ਉਹ ਬਾਰਡਰ ਸਿਕਿਉਰਿਟੀ ਆ ਚਾਹੇ ਭਾਈਚਾਰਕ ਸਾਂਝ ਹੈ ਪੰਜਾਬ ਦੀ ਆਪ ਦੇ ਆਪ ਚ ਵੱਖ ਕਿਸਮ ਦੀਆਂ ਇਸ਼ੂਜ਼ ਨੇ ਚਾਹੇ ਉਹ ਐਗਰੀਕਲਚਰ ਨਾਲ ਰਿਲੇਟਿਡ ਨੇ ਚਾਹੇ ਉਹ ਇੰਡਸਟਰੀ ਨਾਲ ਰਿਲੇਟਿਡ ਹੈ ਚਾਹੇ ਉਹ ਐਗਰੋ ਪ੍ਰੋਸੈਸਿੰਗ ਨਾਲ ਰਿਲੇਟਿਡ ਹੈ ਇਹ ਸਾਰੀ ਚੀਜ਼ਾਂ ਨੂੰ ਦੇਸ਼ ਨਾਲੋਂ ਵੱਖ ਵੇਖ ਕੇ ਇਹ ਚੀਜ਼ਾਂ ਦਾ ਧਿਆਨ ਕਰਕੇ ਦੀ ਪੰਜਾਬੀ ਆਵਾਜ਼ ਬੁਲੰਦ ਹੋਣੀ ਚਾਹੀਦੀ ਜਿੱਥੇ ਦੇ ਪੰਜਾਬ ਦੀ ਰਾਜਧਾਨੀ ਪੰਜਾਬ ਦੇ ਚੰਡੀਗੜ੍ਹ ਵਿੱਚ ਇੱਕ ਵਿਧਾਨ ਸਭਾ ਵਖਰੀ ਬਣਾਉਣ ਬਣਾਉਣ ਦੀ ਜਿਹੜੀ ਪੇਸ਼ਕਸ਼ ਹੈ ਉਹਦਾ ਵਿਰੋਧ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਚ ਰੱਖਦੇ ਹਾਂ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਜਿਹੜੀ ਸ਼ਾਇਦ ਨੈਸ਼ਨਲ ਪਾਰਟੀਆਂ ਨੂੰ ਨੈਸ਼ਨਲ ਸੋਚ ਨੂੰ ਨਹੀਂ ਸਮਝ ਆਉਂਦੀ ਔਰ ਅੱਜ ਵੀ ਮੈਂ ਅੱਜ ਤੁਹਾਡੇ ਰਾਹੀਂ ਇਹ ਜ਼ਰੂਰ ਬੇਨਤੀ ਕਰੂੰਗਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਨਰਾਜ਼ੋਕ ਬਹੁਤ ਹੀ ਖਤਰਨਾਕ ਮੋੜ ਤੇ ਉਹਨਾਂ ਦੀ ਸਿਹਤ ਦੇ ਹਾਲਾਤ ਜੋ ਵਿਗੜ ਰਹੇ ਆ ਪਹੁੰਚ ਚੁੱਕੇ ਆ ਮੈਂ ਭਾਜਪਾ ਦੀ ਸਰਕਾਰਾਂ ਨੂੰ ਔਰ ਸੂਬੇ ਦੀ ਸਰਕਾਰ ਨੂੰ ਇਹ ਬੇਨਤੀ ਕਰੂੰਗਾ ਕਿ ਉਹਨਾਂ ਦੀ ਜ਼ਿੰਦਗੀ ਨਾਲ ਨਹੀਂ ਖੇਡਣਾ ਚਾਹੀਦਾ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣੀ ਚਾਹੀਦੀਆਂ ਨੇ ਜੇ ਜੈਸ ਦਾ ਅੰਨਦਾਤਾ ਜੈ ਜਵਾਨ ਜੈ ਕਿਸਾਨ ਦਾ ਨਾਰਾ ਨਹੀਂ ਤਾਂ ਖੋਕਲਾ ਰਹਿ ਜਾਊਗਾ ਜੇ ਅੰਨਦਾਤੇ ਦੀ ਨਹੀਂ ਸੁਣਨੀ ਤੇ ਫਿਰ ਮੈਂ ਸਮਝਦਾ ਕਿ ਸਰਕਾਰਾਂ ਨੇ ਸੁਣਨੀ ਕੀ ਦੀ ਔਰ ਜੇ ਦੇਸ਼ ਦਾ ਅ ਅਨ ਦਾਤਾ ਜੇ ਜਾ ਕੇ ਆਪਦੀ ਗੱਲ ਦੇਸ਼ ਦੀ ਰਾਜਧਾਨੀ ਚ ਨਹੀਂ ਰੱਖ ਸਕਦਾ ਤੇ ਮੈਂ ਸਮਝਦਾ ਫਿਰ ਉਹਨੇ ਆਪਦੀ ਗੱਲ ਰੱਖਣੀ ਕਿਥੇ ਹੈ ਉਹਦੀ ਸੁਣਵਾਈ ਕਰਨੀ ਕਿਨੇ ਇਹ ਸਾਰੇ ਕਿਸਾਨ ਸੁਸਾਇਡ ਔਰ ਅੱਜ ਵੀ ਇੱਕ ਚਰਚਾ ਚੱਲੀ ਆ ਕਿ ਹੁਣ ਜਿਹੜੇ ਕਿਸਾਨ ਲੋ ਨੇ ਉਹ ਇੱਕ ਐਗਰੀਕਲਚਰ ਪਾਲਿਸੀ ਰਾਈ ਚੋਰ ਮੋਰੀ ਰਾਈ ਹੁਣ ਲਿਆ ਕੇ ਉਸ ਨੂੰ ਪਾਸ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਫਿਰ ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਪ੍ਰਧਾਨ ਮੰਤਰੀ ਜੀ ਫਿਰ ਗੁਰਪੁਰਬ ਵਾਲੇ ਦਿਨ 750 ਕਿਸਾਨ ਪਹਿਲਾਂ ਸ਼ਹੀਦ ਹੋਇਆ ਫਿਰ ਗੁਰਪੁਰਬ ਵਾਲੇ ਦਿਨ ਤੁਸੀਂ ਇਹ ਐਲਾਨ ਕੀਤਾ ਕਿ ਅਸੀਂ ਕਾਲੇ ਕਾਨੂੰਨ ਵਾਪਸ ਲੈਣੇ ਆ ਤੇ ਹੁਣ ਚੋਰ ਮੋਰੀ ਰਹੀ ਇੱਕ ਪਾਲਿਸੀ ਰਹੀ ਉਸੇ ਚੀਜ਼ ਨੂੰ ਤੁਸੀਂ ਲੈ ਕੇ ਆ ਰਹੇ ਹੋ ਤੇ ਕਿਤੇ ਨਾ ਕਿਤੇ ਫਿਰ ਤਾਂ ਇਹ ਬਹੁਤ ਵੱਡਾ ਧੋਖਾ ਹੈ ਔਰ ਗੁਰੂ ਸਾਹਿਬ ਦੇ ਗੁਰਪੁਰਬ ਨੂੰ ਗੁਰੂ ਨਾਨਕ ਸਾਹਿਬ ਦੇ ਪੁਰਬ ਨੂੰ ਦੇ ਉਸ ਦਿਨ ਨੂੰ ਵਚਨ ਕੀਤਾ ਹੋਇਆ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਇਹ ਪੁਆਇੰਟ ਸਮਝਾਂਗਾ ਬਹੁਤ ਵੱਡਾ ਧੋਖਾ ਸਮਝਿਆ ਜਾਊਗਾ ਇਹ ਜੀ ਕੋਈ ਲੁੰਬੜਚਾਲਾ ਨਹੀਂ ਚਲੀਆਂ ਜਾਣੀ ਚਾਹੀਦੀ ਔਰ ਪੰਜਾਬ ਦੇ ਜਿੰਨੇ ਮਸਲੇ ਨੇ ਪਾਣੀ ਤੋਂ ਲੈ ਕੇ ਪੰਜਾਬ ਯੂਨੀਵਰਸਿਟੀ ਤੋਂ ਲੈ ਕੇ ਰਾਜਧਾਨੀ ਤੋਂ ਲੈ ਕੇ ਜਿੰਨੇ ਪੈਂਡਿੰਗ ਮਸਲੇ ਨੇ ਉਹ ਹੱਲ ਕੀਤੇ ਜਾਣੇ ਚਾਹੀਦੇ ਔਰ ਬੰਦੀ ਸਿੰਘਾਂ ਦੀ ਰਿਹਾਈ ਨਿਸ਼ਚਿਤ ਬਣਾਈ ਜਾਣੀ ਚਾਹੀਦੀ ਜੋ ਪਿਛਲੇ ਕੁਝ ਦਿਨਾਂ ਚ ਇੱਕ ਸ਼ਰਾਰਤ ਕੀਤੀ ਗਈ ਆ ਉਹਦੇ ਨਾਲ ਜੇ ਬੰਦੀ ਸਿੰਘਾਂ ਦੇ ਕੇਸ 'ਚ ਕੋਈ ਇਹੋ ਜਿਹਾ ਸਟੈਂਡ ਲਿੱਤਾ ਜਾਊਗਾ ਫਿਰ ਇਹ ਲੋਕਾਂ ਨੂੰ ਸਮਝ ਆ ਜਾਊਗੀ ਕਿ ਇਹ ਸਾਰੀ ਸ਼ਰਾਰਤ ਹੋਈ ਕਿਉਂ ਆ ਕੌਣ ਇਹਦੇ ਪਿੱਛੇ ਹੈ ਲੇਕਿਨ ਵਿਕਰਮ ਜੀ ਐਕਸ ਕੈਬਨਲ ਮੰਤਰੀ ਇੰਨਾ ਪ੍ਰੈਸ ਕਾਨਫਰੰਸ ਕਰਦਾ ਆਵੇ ਲੇਕਿਨ ਮੌਜੂਦਾ ਸਰਕਾਰ ਤੇ ਹਜੇ ਵੀ ਟਾਸ ਤੋਂ ਮਸ ਨਹੀਂ ਨਜ਼ਰ ਆ ਰਿਹਾ ਹਾਂਜੀ ਮੌਜੂਦਾ ਸਰਕਾਰ ਹਜੇ ਵੀ ਟਾਸ ਤੋਂ ਮਸ ਨਜ਼ਰ ਨਹੀਂ ਆ ਰਿਹਾ ਕੇਸ ਮਸਲੇ ਹੈ ਕਹਿਣ ਤੋਂ ਭਾਵ ਹੈ ਕਿ ਜਿਹੜਾ ਸੂਬੇ 'ਚ ਬਾਦਲ ਹੋ ਰਿਹਾ ਤੇ ਹਮਲਾ ਹੋਇਆ ਸੀਗਾ ਨਰੈਣ ਸਿੰਘ ਚੌੜਾ ਨੂੰ ਲੈ ਕੇ ਤੁਸੀਂ ਕਾਫੀ ਤੱਥ ਪੇਸ਼ ਕੀਤੇ ਕਾਫੀ ਸਬੂਤ ਪੇਸ਼ ਕੀਤੇ ਪਰ ਅੱਜ ਵੀ ਹਰਪਾਲ ਸਿੰਘ ਹੋਰਾ ਦੇ ਉੱਤੇ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ ਦੇਖੋ ਇੱਕ ਬੜੀ ਗੱਲ ਸਪਸ਼ਟ ਹੈ ਕਿ ਇਹ ਸਾਰਾ ਜਿਹੜਾ ਵਰਤਾਰਾ ਵਾਪਰਿਆ ਜੋ ਦੇਖੋ ਤੁਸੀਂ ਨਾ ਇੱਕ ਗੱਲ ਦੀ ਮਾਨਸਿਕਤਾ ਸਮਝ ਨਹੀਂ ਪੈਣੀ ਇੱਥੇ ਜਿੰਨੇ ਵੀ ਆਉਂਦੇ ਨੇ ਤੁਹਾਡੇ ਵਰਗੇ ਕੋਈ ਆਵੇ ਗੁਰੂ ਦਾ ਸਿੱਖ ਉਹ ਭੱਬਾਂ ਪਾਰ ਆਉਂਦਾ ਔਰ ਬਹੁਤ ਆਪਦੇ ਕਰਮ ਕਦਮ ਜਦੋਂ ਗੁਰੂ ਘਰ ਨੂੰ ਸ੍ਰੀ ਹਰਮੰਦਰ ਸਾਹਿਬ ਨੂੰ ਗੁਰੂ ਰਾਮਦਾਸ ਦੀ ਧਰਤੀ ਨੂੰ ਜਦੋਂ ਨੇ ਚੱਲ ਕੇ ਆਉਣਾ ਬੜੇ ਧਿਆਨ ਨਾਲ ਕਦਮ ਫੂਕ ਫੂਕ ਕੇ ਕਦਮ ਧਰਦਾ ਕਿ ਮੇਰੇ ਤੋਂ ਕੋਈ ਗੁਸਤਾਖੀ ਨਾ ਹੋ ਜੇ ਗਲਤੀ ਨਾ ਹੋ ਜੇ ਔਰ ਬੜਾ ਗੁਰੂ ਦੀ ਭਾਵਨਾ ਚ ਗੁਰੂ ਦੇ ਰੰਗ ਚ ਰੰਗਿਆ ਇੱਥੇ ਆਉਂਦਾ ਇਹ ਆਸ ਉਮੀਦ ਲੈ ਕੇ ਆਉਂਦਾ ਝੋਲੀ ਅੱਢ ਕੇ ਆਉਂਦਾ ਆਸ ਉਮੀਦ ਅਰਦਾਸ ਬੇਨਤੀ ਕਰਨ ਵਾਸਤੇ ਆਉਂਦਾ ਕਿ ਸੱਚੇ ਪਾਤਸ਼ਾਹ ਸੀ ਭੁੱਲ ਨਹਾਰਾਂ ਔਰ ਆਪ ਜੀ ਦੇ ਦਾਰਚੇ ਦਾ ਕੋਡੇ ਰਾਖਸ਼ ਸੱਜਣ ਠੱਗ ਵਰਗੇ ਵੱਡੇ ਤੋਂ ਵੱਡਾ ਗੁਨੇਕਾਰ ਨੂੰ ਨੁਨ ਹਰਾਮੀ ਇੱਥੇ ਬਖਸ਼ਿਆ ਗਿਆ ਤੇ ਸਾਡੇ ਤੋਂ ਵੱਡਾ ਕੋਈ ਹੈ ਨਹੀਂ ਤੇ ਕਿਰਪਾ ਕਰਿਓ ਤਰਜ ਕਰਿਓ ਸਾਨੂੰ ਬਖਸ਼ ਲਿਓ ਮਗਰ ਜਦ ਕੋਈ ਆਵੇ ਘਰੋਂ ਇਹ ਸੋਚ ਕੇ ਚੱਲੇ ਕਿ ਅੱਜ ਮੈਂ ਆ ਕੇ ਗੁਰੂ ਘਰ ਵੱਲੋਂ ਲੱਗੀ ਸੇਵਾ ਕੋਈ ਨਿਭਾ ਰਿਆ ਹੋਵੇ ਉਹਦੇ ਚ ਵਿਗਨ ਪਾਉਣਾ ਪੰਜ ਸਿੰਘ ਸਾਈਂ ਬਾਨਾ ਵੱਲੋਂ ਜੋ ਸੇਵਾ ਲਈ ਗਈ ਆ ਉਹਨੂੰ ਰੋਕਣਾ ਗੋਲੀ ਚਲਾਉਣੀ ਆ ਤੇ ਮੈਂ ਉਹਨੂੰ ਨਾ ਤਾਂ ਗੁਰੂ ਦਾ ਸਿੱਖ ਸਮਝਦਾ ਔਰ ਨਾ ਮੈਂ ਸਮਝਦਾ ਔ ਗੁਰੂ ਘਰ ਦਾ ਸਤਕਾਰ ਕਰਦਾ ਕਿਉਂਕਿ ਗੁਰੂ ਘਰ ਚ ਸ੍ਰੀ ਹਰਮੰਦਰ ਸਾਹਿਬ ਜਾਂ ਆਕਾਲ ਤਖਤ ਸਾਹਿਬ ਤੇ ਅੱਜ ਤੱਕ ਜੇ ਦਵਾਰਾਂ ਤੇ ਗੋਲੀ ਕਿਸੇ ਨੇ ਚਲਾਈ ਆ ਜਾਂ ਜਾਂ ਇੰਦਰਾ ਗਾਂਧੀ ਨੇ ਚਲਾਈ ਆ ਜਾਂ ਨਰੇਂਦਰ ਗਾਂਧੀ ਨੇ ਚਲਾਈ ਔਰ ਕਦੇ ਮੈਂ ਕਹਿਣ ਤੋਂ ਗਰੀਜ ਨਹੀਂ ਕਰਦਾ ਔਰ ਜਿਹੜੇ ਲੋਕ ਉਹਨਾਂ ਦੀ ਮਦਦ ਤੇ ਨਹੀਂ ਇਹ ਬੜਾ ਸਪਸ਼ਟ ਹੈ ਕਿ ਫਿਰ ਇਹਦੇ ਪਿੱਛੇ ਆਮ ਆਦਮੀ ਪਾਰਟੀ ਦਾ ਕੋਈ ਨਾ ਕੋਈ ਹੱਤ ਤਾਂ ਹੈਗਾ ਜੀ ਨੀਤਾ ਗੁਰਪ੍ਰੀਤ ਸਿੰਘ ਭੁੱਲਰ ਕਮਿਸ਼ਨਰ ਸਾਹਿਬ ਬੜੇ ਸਿਆਣੇ ਸੂਝਵਾਨ ਅਫਸਰ ਹੈ ਜਿਹੜਾ 11 ਵਜੇ ਆਪ ਹੀ ਤੁਹਾਨੂੰ ਪ੍ਰੈਸ ਨੂੰ ਬਰੀਫ ਕਰ ਰਿਹਾ ਕੀ ਨਰਿੰਦੂ ਚੌੜਾ ਤਾਂ ਕਾਦੇ ਲਈ ਆਖਣਾ Gandhi ਕਹੂੰਗਾ ਕਿ ਇਹ ਇੱਕ ਟੈਰਰਿਸਟ ਹੈ ਇਹ ISI ਦੇ ਨਾਲ ਇਹਦੇ ਲਿੰਕਸ ਨੇ ਇਹਨਾਂ ਨੇ ਆਪ ਉਹਨੂੰ 2013 ਚ ਇਨਵੈਸਟੀਗੇਟ ਕੀਤਾ ਮੌਲੀ ਚ ਔਰ 4 ਵਜੇ ਜਿਹੜੀ ਪਰਚਾ ਦਰਜ ਹੋ ਰਿਹਾ ਉਹਦੇ ਚ ਉਹਨੂੰ ਸ਼ਰਧਾਲੂ ਦੱਸਤਾ ਔਰ ਇਹ ਦਾਸਤਾ ਕਿ ਗੋਲੀ ਤਾਂ ਉਹਨੇ ਚਲਾਉਣ ਦਾ ਉਹਦਾ ਕੋਈ ਮਨਸ਼ਾ ਹੀ ਨਹੀਂ ਸੀ। ਨਾ ਗੋਲੀ ਕਹਿੰਦੇ ਦਰਬਾਰ ਸਾਹਿਬ ਕਿਥੇ ਲੱਗੀ ਆ। ਉਹ ਗੋਲੀ ਤਾਂ ਗੋਥਮ ਗੁੱਤੀ 'ਚ ਹਵਾਈ ਫਾਇਰ ਹੋ ਗਿਆ। ਮਤਲਬ ਤੇ ਅਟੈਂਪਟ ਟੂ ਮਰਡਰ ਨੂੰ ਹਵਾਈ ਫਾਇਰ 'ਚ 336 ਤੇ ਤਬਦੀਲ ਕਰਤਾ। ਔਰ ਹਰਪਾਲ ਰੰਧਾਵਾ ਧਾਮੀ ਸਾਹਿਬ ਬਾਰੇ ਤਾਂ ਦੱਸਤਾ ਜੀ ਉਹਨਾਂ ਨੂੰ ਮਿਲੇ ਧਾਮੀ ਸਾਹਿਬ ਤਾਂ ਗੁਰੂ ਘਰ ਦੇ ਇੱਥੋਂ ਦੇ ਮੁੱਖ ਸੇਵਾਦਾਰ ਆ ਹਰੇਕ ਨੂੰ ਮਿਲਣਗੇ। ਤੇ ਇਹ ਹਰਪਾਲ ਰੰਦਾਵਾ ਦਾ ਕੰਮ ਧਾਮੀ ਸਾਹ ਵਾਲਾ ਸੀ ਫਿਰ ਉਹ ਪੁਲਿਸ ਦਾ ਮੁਲਾਜ਼ਮ ਇੰਟੈਲੀਜੈਂਸ ਰਿਪੋਰਟ ਇੱਕ ਬੰਦਾ ਸੈਮੀ ਆਟੋਮੈਟਿਕ ਵੈਪਨ ਪਾਕਿਸਤਾਨ ਤੋਂ ਜਿਹੜਾ ਵੈਪਨ ਆਇਆ ਉਹਨੂੰ ਵਰਤ ਰਿਹਾ ਹੈ ਗੁਰੂ ਇੱਥੇ ਕਿਸੇ ਦੇ ਸੇਵਾ ਕਰਦਿਆਂ ਤੇ ਤੇ ਉਹਨੂੰ ਤੁਸੀਂ ਰੋਕੋ ਨਾ ਉਹਨੂੰ ਗੱਲ ਵਕੜੀਆਂ ਪਾਓ ਨਾਲ ਹੀ ਤੁਹਾਡੇ ਨਾਲ ਤੁਰੇ ਮੈਂ ਤਾਂ ਸਮਝ ਪੁੱਛਣਾ ਚਾਹੁੰਨਾ ਫਿਰ ਪੋਬੀ ਜੀ ਕੋਈ ਮਜਬੂਰੀ ਹੈ ਕੁਰਸੀ ਦੀ ਕੀ ਕੁਰਸੀ ਇੰਨੀ ਪਿਆਰੀ ਹੋ ਗਈ ਆ ਕਿ ਵਰਦੀ ਪ੍ਰਤੀ ਜੋ ਜ਼ਿੰਮੇਵਾਰੀ ਹੈ ਉਹ ਨਹੀਂ ਨਿਭਾਉਣੀ ਔਰ ਪੰਜਾਬ ਦਾ ਮਾਹੌਲ ਖਰਾਬ ਕਰਨਾ ਤਦੇ ਮੈਂ ਬਾਰ-ਬਾਰ ਮੰਗ ਕਰਦਾ ਕਿ ਜੇ ਡੀਜੀਪੀ ਸਾਹਿਬ ਵੀ ਇਸ ਨੂੰ ਇਨਵੈਸਟੀਗੇਸ਼ਨ ਨੂੰ ਨਹੀਂ ਬਦਲਣਗੇ ਔਰ ਜੇ ਪ੍ਰਬੋਧ ਕੁਮਾਰ ਵਰਗੇ ਅਫਸਰਾਂ ਨੂੰ ਦੇ ਨਹੀਂ ਦਿੰਦੇ ਆ ਤੇ ਸਰਕਾਰ ਦਾ ਇਹਦੇ ਤੇ ਹੱਥ ਸਪਸ਼ਟ ਹੀ ਆ ਸਾਹਮਣੇ ਨਗਰ ਨਿਗਮ ਚਾਂਸ ਸਿੰਘ ਮੰਡ ਕਹਿ ਗਿਆ ਜੀ ਤੇ ਨਰੈਨ ਸਿੰਘ ਚੋੜੇ ਨੂੰ ਆਪਾਂ ਫਕਰੇ ਕੌਮ ਦਾ ਵਾਰ ਦਵਾਗੇ ਉਨੇ ਮੰਡ ਦਾ ਬਹੁਤ ਕੁਝ ਕਹਿ ਦੋ ਜੀ ਧਿਆਨ ਸੋ ਮੰਡ ਦਾ ਤਾਂ ਬੜਾ ਹੀ ਸਪਸ਼ਟ ਹੈ ਉਹਦਾ ਏਜੰਡਾ ਕੀ ਆ ਧਿਆਨ ਸੋ ਮੰਡ ਕੀ ਕਹਿੰਦਾ ਧਿਆਨ ਸੋ ਮੰਡ ਦਾ ਤਾਂ ਧਿਆਨ ਮੈਨੂੰ ਲੱਗਦਾ ਗੁਰੂ ਘਰ ਚ ਹੀ ਨਹੀਂ ਲੱਗਦਾ ਉਹਨੂੰ ਪਹਿਲਾਂ ਇਹੀ ਪੁੱਛ ਲਿਓ ਗੁਰੂ ਘਰ ਗੋਲੀ ਚ ਲਾਉਣੀ ਫਿਰ ਜਾਇਜ਼ ਆ ਜੀ ਮਤਲਬ ਜਿਹੜੇ ਇੱਕ ਇੱਕ ਏਜੰਡਾ ਚ ਲਾਇਆ ਜਾ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਰੋਕਣ ਵਾਸਤੇ ਤਾਂ ਹੀ ਨਰਿੰਦਰ ਬਿਲਕੁਲ ਬਿਲਕੁਲ ਮੈਂ ਮੈਂ ਦੇਖੋ ਇੱਕ ਇਹ ਆ ਹੀ ਹੋਈ ਜਾਣਾ ਸਪਸ਼ਟ ਮੈਂ ਹਾਲੇ ਨਾ ਪਹਿਲਾਂ ਬੋਲਣਾ ਨਹੀਂ ਚਾਹੁੰਦਾ ਸੁਪਰੀਮ ਕੋਰਟ 'ਚ ਤਰੀਕ ਹੈ ਸਭ ਕੁਝ ਸਪਸ਼ਟ ਹੋ ਜਾਣਾ ਮਗਰ ਜੇ ਕੋਈ ਬੰਦਾ ਗੁਰੂ ਘਰ ਦੀ ਲਾਈ ਹੋਈ ਸੇਵਾ ਤੇ ਵਿਗਨ ਪਾਵੇ ਰੋਕ ਪਾਵੇ ਉਹਨੂੰ ਰੋਕਣ ਦੀ ਕੋਸ਼ਿਸ਼ ਕਰੇ ਫਿਰ ਆ ਕੇ ਗੋਲੀਆਂ ਚਲਾਵੇ ਉਹਨੂੰ ਕੋਈ ਗੁਰੂ ਦਾ ਸਿੱਖ ਜੇ ਸਹੀ ਠਰੋਂਦਾ ਗੁਰੂ ਰਾਮਦਾਸ ਮਹਾਰਾਜ ਦੀ ਸ਼ਰਮੰਦਰ ਸਾਹਿਬ ਦਰਬਾਰ ਸਾਹਿਬ ਆ ਕੇ ਗੋਲੀ ਚੱਲੇ ਕੋਈ ਉਹਨੂੰ ਸਹੀ ਠਰੋਂਦਾ ਮੈਂ ਸਮਝਦਾ ਉਹਦੀ ਬਹੁਤ ਵੱਡੀ ਰਾਜਨੀਤੀ ਔਰ ਉਹਦਾ ਚੈੱਕ ਅਪ ਹੋਣ ਦੀ ਲੋੜ ਹੈ ਕਿਉਂਕਿ ਫਿਰ ਇੰਦਰਾ ਗਾਂਧੀ ਨੂੰ ਤੁਸੀਂ ਫਿਰ ਕਿਉਂ ਗਲਤ ਕਰਦੇ ਹੋ ਫਿਰ ਫਿਰ ਤਾਂ ਜਿੰਦਰਾ ਗਾਂਧੀ ਨੂੰ ਇਹ ਧਿਆਨ ਸਿੰਘ ਮੰਡੂਲੀ ਉਹਦੀ ਮਹੱਤਤਾ ਆ ਜਾਣਗੇ ਕੱਲ ਇਸ ਲਈ ਉਹ ਕੀ ਕਹਿ ਰਿਹਾ ਨਹੀਂ ਕਹਿ ਰਿਹਾ ਮੇਰੇ ਲਈ ਉਹਨਾਂ ਅ ਮਤਲਬ ਨਹੀਂ ਰੱਖਦਾ ਮੈਂ ਤਾਂ ਗੁਰੂ ਅੱਗੇ ਅਰਦਾਸ ਕਰੂੰਗਾ ਕਿ ਇਹਨਾਂ ਨੂੰ ਸਮੱਤ ਬਖਸ਼ਣ ਹਰ ਜਗ੍ਹਾ ਇਹਨਾਂ ਨੂੰ ਰਾਜਨੀਤੀ ਬਾਦਲ ਦਾ ਦਲ ਦਾ ਵਿਰੋਧ ਇਹਨਾਂ ਦੀ ਤਾਂ ਦਿਮਾਗ ਹੀ ਉੱਥੇ ਤੱਕ ਸੀਮਿਤ ਹੋ ਕੇ ਰਹਿ ਗਿਆ ਲੇਕਿਨ ਉਸੇ ਦੇ ਪ੍ਰਧਾਨ ਮੰਤਰੀਆਂ ਰਾਸ਼ਟਰਪਤੀਆਂ ਨੇ ਇਹੋ ਕਿਹਾ ਜਾਂਦਾ ਸੀ ਕਿ ਸਚਕੰਡ ਜੀ ਦੇ ਮਹਤਸਬ ਜੀ ਦੀ ਤਰ੍ਹਾਂ ਸਬਰਤਾ ਕਿਤੇ ਕਿਸੇ ਦਾ ਵਾਲ ਵੀ ਨਿਕਾੜੀ ਹੁੰਦਾ ਕੋਈ ਕਿਸੇ ਤੇ ਹਮਲਾ ਨਹੀਂ ਕਰਦਾ ਪਰ ਇਹ ਜਿਹੜਾ ਹਮਲਾ ਇਹਨੂੰ ਕੀ ਮੰਨਾਂਗੇ ਆਪਾਂ ਦੇਖੋ ਜੀ ਜੇ ਸੁਖਬੀਰ ਸਿੰਘ ਬਾਦਲ ਜਾਂ ਕੋਈ ਗੁਰੂ ਦਾ ਸਿੱਖ ਗੁਰੂ ਘਰ ਚ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਆ ਕੇ ਸੇਵਾ ਕਰੇ ਕਿ ਗੁਰੂ ਸਾਹਿਬ ਜਾਣੀ ਜਾਣੇ ਔਰ ਗੁਰੂ ਦੇ ਭੈ ਵਿੱਚ ਕਰ ਰਿਹਾ ਔਰ ਇਹ ਤਾਂ ਸੇਵਾ ਪੰਜ ਸਿੰਘ ਸਾਹਿਬਾਨਾ ਵੱਲੋਂ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰਬਾਰੋਂ ਲਾਈ ਗਈ ਸੀ ਤੇ ਉਹ ਸੇਵਾ ਨੂੰ ਕਰਦਿਆਂ ਨੂੰ ਜੇ ਕਿਸੇ ਨੂੰ ਚੰਗੀ ਨਹੀਂ ਲੱਗ ਰੀ ਤੇ ਤੁਸੀਂ ਉਹਨੂੰ ਕਿੰਨਾ ਗੁਰੂ ਦਾ ਸਿੱਖ ਮੰਨੋਗੇ ਜੇ ਕਿਸੇ ਨੇ ਕਾਨੂੰਨ ਆਪ ਦੇ ਹੱਥ 'ਚ ਲੈਣਾ ਹੀ ਆ ਉਹਨੇ ਧਈਆ ਹੀ ਕਰ ਲਿਆ ਕਿ ਮੈਂ ਦੇਸ਼ ਦੇ ਕਾਨੂੰਨ ਨੂੰ ਨਹੀਂ ਮੰਨਦਾ ਮੈਂ ਗੁਰੂ ਸਾਹਿਬ ਦੇ ਦਰ ਨੂੰ ਨਹੀਂ ਮੰਨਦਾ ਤੇ ਮੈਂ ਗੋਲੀ ਚਲਾਉਣੀ ਆ ਭਾਈ ਤੂੰ ਬਾਹਰ ਜਿੱਥੇ ਮਰਜੀ ਚਲਾ ਲਈ ਕੋਈ ਰੋਕ ਥੋੜੀ ਸਕਦਾ ਜੇ ਸੁਖਵੀਰ ਸਿੰਘ ਬਾਦਲ ਜੀ ਨੂੰ ਉਹ ਦਿਨ ਰੱਖ ਲਿਆ ਤੇ ਪੁਲਿਸ ਨੇ ਤਾਂ ਨਹੀਂ ਮੈਂ ਕਹੂੰਗਾ ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਹੋਈ ਆ ਗੁਰੂ ਸਾਹਿਬ ਆਪ ਵਰਤੇ ਆ ਗੁਰੂ ਸਾਹਿਬ ਚਾਹੇ ਜਸਵੀਰ ਦੇ ਰੂਪ 'ਚ ਵਰਤੇ ਆ ਚਾਹੇ ਜਿਹੜੇ ਉੱਥੇ ਸਨ ਉਹਨਾਂ ਦੇ ਕਿਤੇ ਨਾ ਕਿਤੇ ਅੰਦਰ ਨਹੀਂ ਤਾਂ ਕੁਝ ਹੋਰ ਰਿਜ਼ਲਟ ਨਿਕਲਣਾ ਸੀ ਉਹਦੋਂ ਇਸ ਲਈ ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ ਜੀ ਸਮਰੱਥ ਨੇ ਔਰ ਗੁਰੂ ਸਾਹਿਬ ਦੀ ਕਿਰਪਾ ਬਖਸ਼ਿਸ਼ ਮੈਂ ਤਾਂ ਕਹੂੰਗਾ ਕਿ ਮੰਨ ਸਾਹਿਬ ਬੜੀ ਰਾਜਨੀਤੀ ਕਰ ਲਈ ਲੱਬਿਆ ਪੱਲੇ ਪੁੱਲੇ ਥੋੜੇ ਵੀ ਕੁਝ ਨਹੀਂ ਪੈਂਦਾ ਆਹ ਰਾਜਨੀਤੀ ਛੱਡੋ ਔਰ ਗੁਰੂ ਦਾ ਭੈ ਮੰਨੋ ਕਿਤੇ ਨਾ ਕਿਤੇ ਮਤਲਬ ਸਿੱਖਾਂ ਦਾ ਅਕਸ਼ ਇਹੋ ਜਿਹਾ ਨਾ ਪੇਸ਼ ਕਰੋ ਕਿ ਜਿਹਦੇ ਨਾਲ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਵੀ ਮਹਿਸੂਸ ਕਰੇ ਹੈ ਕੱਲਾ ਪੋਲਿਟਿਕਸ ਹੀ ਬਣ ਗਿਆ ਸਾਰਾ ਕੁਝ ਨਿਗਮ ਚੋਣਾਂ ਆ ਗਈਆਂ ਜੀ ਅਕਾਲੀ ਦਲ ਲੜ ਰਿਹਾ ਹਾਂ ਜੀ ਹਾਂ ਜੀ ਹਾਂ ਜੀ ਨਿਕਲਣਗੇ ਕੀ ਲੱਗਦਾ ਹੈ ਕਿ ਲੋਕ ਇਸ ਵਾਰੀ ਸਾਥ ਦੇਣਗੇ ਆਮ ਆਦਮੀ ਪਾਰਟੀ ਕਾਫੀ ਬਗਾਵਤ ਦੇਖਣ ਨੂੰ ਮਿਲੀ ਜੀ ਆਪਸ ਵਿੱਚ ਕਾਫੀ 25 ਲੱਖ ਰੁਪਏ ਦਾ ਇਲਜ਼ਾਮ ਦੇਖੋ ਇਸ ਤਰ੍ਹਾਂ ਆਮ ਆਦਮੀ ਪਾਰਟੀ ਬਦਲਾਅ ਦੀ ਪਾਰਟੀ ਹੈ ਤੇ 25-25 ਲੱਖ ਦਾ ਮੇਨ ਲੱਗਦਾ ਸਸਤੇ ਤੇ ਸਰੀਜੰਦਾ ਇਹ ਤਾਂ 50-50 ਲੱਖ ਕਰੋੜ ਕਰੋੜ ਵੀ ਲੈ ਸਕਦੇ ਆ ਉਹਨੂੰ ਇਹ ਇਲਜ਼ਾਮ ਦਿੱਲੀ ਇਲੈਕਸ਼ਨ ਲੜਨੀ ਹੈ ਕੇਜਰੀਵਾਲ ਨੇ ਉਹਨਾਂ ਈਸਟ ਇੰਡੀਆ ਕੰਪਨੀ ਵਾਂਗੂ ਬੂਰੇ ਦੀ ਪਾਲਿਸੀ ਲਾਗੂ ਤਾਂ ਪੰਜਾਬ ਦੀ ਕਰਨੀ ਹੈ ਪੈਸਾ ਇੱਥੋਂ ਇਕੱਠਾ ਕਰਨਾ ਤੇ ਫਿਰ ਜਾ ਕੇ ਦਿੱਲੀ ਦੀ ਇਲੈਕਸ਼ਨ ਕਿੱਥੇ ਲੜੀ ਜਾਣੀ ਹੈ ਔਰ ਕੇਜਰੀਵਾਲ ਸਾਹਿਬ ਤੋਂ ਕੋਈ ਚੰਗੀ ਆਸ ਰੱਖਣੀ ਮੈਂ ਸਮਝਦਾ ਤੁਸੀਂ ਫਿਰ ਨਾ ਸਮਝੋ ਬੇਸਮਝੋ ਜਾਂ 나ੜੀ ਬਣਦੇ ਹੋ ਮਗਰ ਇੱਕ ਗੱਲ ਤਾਂ ਸਪਸ਼ਟ ਹੈ ਜੀ ਅੱਜ ਕਾਂਗਰਸ ਦੇ ਕਈ ਲੀਡਰ ਸਾਹਿਬਾਨਾਂ ਨੇ ਜਿਹੜੇ ਕਹਿੰਦੇ ਅਸੀਂ ਬੜੀ ਨਿਗਮ ਦੀਆਂ ਚੋਣਾਂ ਵੇਖੀਆਂ ਨੇ ਉਹ ਸਮਝ ਰਹੇ ਕਿ ਇਹ ਚੋਣ ਤਾਂ ਜਿਵੇਂ ਪੁਲਿਸ ਆਪ ਕੈਂਡੀਡੇਟ ਬਣੀ ਫਿਰਦੀ ਹੈ ਮੈਨੂੰ ਲੱਗਦਾ ਭੁੱਲਰ ਸਾਹਿਬ ਤਦੇ ਕਿਸੇ ਕੇਸ 'ਚ ਇਨਸਾਫ ਨਹੀਂ ਕਰ ਰਹੇ ਮੈਨੂੰ ਲੱਗਦਾ ਭੁੱਲਰ ਸਾਹਿਬ ਨੂੰ ਨਾਲ ਫੋਟੋ ਲਾ ਦੇਣੀ ਚਾਹੀਦੀ ਆਮ ਆਦਮੀ ਪਾਰਟੀ ਦੇ ਨਾਲ ਹੀ ਉਹੋ ਜੀ ਟੋਪੀ ਪਾ ਕੇ ਨਾਲ ਕਿ ਇਹ ਸਾਡਾ ਲੇਟੈਸਟ ਕਾਰਕੁਨ ਅਸੀਂ ਸ਼ਾਮਿਲ ਕੀਤਾ ਅਸੀਂ ਵੀ ਜਾ ਕੇ ਉਹਨਾਂ ਨੂੰ ਆਪ ਦਾ ਪਟਾ ਉਹਨਾਂ ਦੇ ਗਲ 'ਚ ਪਾ ਆਵਾਂਗੇ ਕਿ ਭਾਈ ਇਹ ਤੁਹਾਨੂੰ ਆਫੀਸ਼ੀਅਲੀ ਵਧਾਈ ਆ ਕਿਉਂਕਿ ਨਾ ਤੁਸੀਂ ਇਨਸਾਫ ਕਰਨਾ ਨਾ ਤੁਹਾਨੂੰ ਨਰੈਣ ਸਿੰਘਾਂ ਦੀ ਉਹ ਸਿੰਘ ਤਾਂ ਮੈਂ ਕਹਦਲੀ ਆਖੂੰ ਨਰੈਣ ਉਹ ਗਾਂਧੀ ਦੀ ਨਾ ਤੁਹਾਨੂੰ ਵੈਪਨ ਲੱਭਿਆ ਨਾ ਤੁਸੀਂ ਸਮਝਦੇ ਹੋ ਉਸ ਮਨਸ਼ਾ ਨਾਲ ਆਇਆ ਪਤਾ ਨਹੀਂ 11 11:30 ਤੋਂ 4 ਵਜੇ ਤੱਕ ਕੀ ਹੋਇਆ ਕਿ ਉਹਨੂੰ ਸ਼ਰਧਾਲੂ ਬਣਾ ਛੱਡਿਆ ਤੇ ਜੇ ਜੇ ਸ਼ਰਧਾਲੂ ਰੋਜ਼ ਆਉਣ ਲੱਗੇ ਮੈਨਾਂ ਦਾ ਪੋਪੀ ਭੁੱਲਰਤਾ ਫਿਰ ਕੁਝ ਚੰਦ ਸਕਿੰਟਾਂ ਦੀ ਖੇਡ ਰਹਿ ਜਾਣੀ ਆ ਕਿਉਂਕਿ ਲੋਕਾਂ ਨੇ ਤਾਂ ਬਰਦਾਸ਼ਤ ਕਰਨੇ ਹੀ ਨਹੀਂ ਫਿਰ ਇਹ ਗੱਲ ਥੈਂਕ ਯੂ ਥੈਂਕ ਯੂ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਹਾਨੂੰ ਇਥੇ ਆਈਸੀਓ ਐਕਸ-ਰੇ ਹਾਈ-ਟੈਕ ਲੈਬਾਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀ-ਜ਼ੋਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ, ਪੱਥਰੀ, ਜੋਨਡੇਸ, ਟਾਈਫਾਇਡ, ਜੋੜਾਂ ਬਦਲ ਤੇ ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੋਜਣਾ, ਮਿਰਗੀ, ਚੱਕਰ ਆਉਣਾ, ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆਂ, ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ 넥 ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਰੀਹੈਬਿਟੇਸ਼ਨ ਦੇ ਲਈ ਡਾਕਟਰ ਅਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਨਾ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਨਾ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਜਨਮ ਦਿਨ ਵੇਲੇ ਉਹ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠਕ। ਜਿੱਥੇ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ। હોવે ભાવે કરો બાર્ટી રિટાયરમ પાર્ટી જા કોઈ હોય પાર્ટી આજ બુક કરો અજનલા પુરા અને મશહૂર ડિઆર હોલ ਸਤਿ ਸ੍ਰੀ ਅਕਾਲ ਸਿਵਲ ਹਸਪਤਾਲ ਅਜਨਾਲਾ ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਅਰ ਗ੍ਰਾਫਟਰ ਓਨੀਟਾ ਸੀਧਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸਿੰਟੈਕਸ ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼